ਸਮਾਣਾ ਪਾਤੜਾਂ ਰੋਡ ਤੇ ਪਿੰਡ ਮਵੀ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਨੂੰ ਕਾਰ ਨੇ ਟੱਕਰ ਮਾਰੀ, ਜਿਸ ਦੇ ਵਿੱਚ ਡਾਕਟਰ ਬਿੱਲੂ ਮਾਜਰਾ ਇੱਕ ਡਾਕਟਰ ਹੈ ਜਿਹੜੇ ਕਿ ਜ਼ਖਮੀ ਹੋਏ ਹੈ। ਸੜਕ ਸੁਰੱਖਿਆ ਫੋਰਸ ਵੱਲੋਂ ਉਹਨਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਉਹਨਾਂ ਦੀ ਛਾਤੀ ਵਿੱਚ ਵੀ ਚੋਟ ਆਈ ਹੈ ਔਰ ਉਹਨਾਂ ਨੇ ਦੱਸਿਆ ਕਿ ਮੈਂ ਆਪਣੇ ਕੰਮ ਕਰਕੇ ਬੇਲੂ ਮਾਜਰਾ ਸਾਈਡ ਜਾ ਰਿਹਾ ਸੀ ਕਿ ਇੱਕ ਕਾਰ ਨੇ ਮੈਨੂੰ ਟੱਕਰ ਮਾਰੀ, ਜਿਸ ਦੇ ਵਿੱਚ ਮੈਂ ਜ਼ਖਮੀ ਹੋਇਆ। ਕਾਰ ਚਾਲਕ ਉੱਥੋਂ ਮੌਕੇ ਤੇ ਫਰਾਰ ਹੋ ਗਿਆ। ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ।
ਡਾਕਟਰ ਰਘਵੀਰ ਸਿੰਘ ਬੇਲੂ ਮਾਜਰਾ, ਬੇਲੂ ਮਾਜਰਾ ਜੀ।
ਰਘਵੀਰ ਸਿੰਘ ਜੀ, ਪਿੰਡ ਪਿੰਡ ਬੇਲੂ ਮਾਜਰਾ।
ਮੈਂ ਮਵੀ ਤੋਂ ਸੜਕ ਚੜ੍ਹ ਗਿਆ ਸੀ ਸਮਾਣਾ ਸਾਈਡ ਦੀ, ਪਿੱਛੋਂ ਗੱਡੀ ਨੇ ਆ ਗਈ ਬਸ
ਪਿੰਡ ਜਾ ਰਹੇ ਥੇ? ਹਾਂ, ਗੱਡੀ ਮਾਰ ਕੇ ਭੱਜ ਗਈ ਖੜੀ।
ਭੱਜ ਗਈ।
ਰਵਿੰਦਰ ਸਿੰਘ, ਕਾਂਸਟੇਬਲ ਰਵਿੰਦਰ ਸਿੰਘ।
ਅੱਛਾ, ਤੇ ਕਿੱਥੇ ਹੋਇਆ, ਕਿੱਥੋਂ ਤੁਸੀਂ?
ਇਹ ਮਵੀ ਕੋਲਾਂ ਬੱਸ ਅੱਡੇ ਕੋਲੇ ਹੋਇਆ ਜੀ। ਹਾਂਜੀ, ਇਹ ਬਾਈਕ ਤੇ ਆ ਰਹੇ ਸੀ, ਇਹਨਾਂ ਨੂੰ ਗੱਡੀ ਫੇਟ ਮਾਰ ਕੇ ਚੱਲ ਗਈ ਸੀ।
ਕਾਸ ਨਾਲ ਗੱਡੀ ਇੱਥੇ ਖੜੀ ਹੈ, ਭੱਜ ਗਈ?
ਨਹੀਂ, ਗੱਡੀ ਤਾਂ ਚੱਲ ਗਈ ਸੀ ਤੇ ਉੱਥੇ ਜਾ ਕੇ ਫੋਨ ਆਏ ਸੀ 112 ਤੇ, ਕੰਟਰੋਲ ਰੂਮ ਤੋਂ ਫੋਨ ਆਇਆ। ਅਸੀਂ ਜਿੰਨੀ ਛੇਤੀ ਹੋ ਸਕਿਆ ਜੀ ਉਨੀ ਛੇਤੀ ਜਾ ਕੇ ਇਹਨਾਂ ਨੂੰ ਪਿਕ ਕੀਤਾ ਤੇ ਹਸਪੀਟਲ ਲੈ ਆਏ। ਇਹ ਜੀ ਬੇਲੂ ਮਾਜਰੇ ਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.